ਭਗਵੰਤ ਸਿੰਘ ਮਾਨ ਜਿਵੇਂ ਬੋਲੇ ਨੇ, ਮੈਨੂੰ ਨਹੀਂ ਪਤਾ ਵੀ ਕੋਈ ਪਹਿਲਾਂ ਬੋਲਿਆ ਹੋਵੇਗਾ, ਪਰ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ ਭਾਰਤ ਪਾਕਿਸਤਾਨ ਮੈਚ ਨੂੰ ਲੈ ਕੇ, ਜੋ ਸਿੱਖਾਂ ਦਾ ਜਥਾ ਰੋਕਿਆ ਗਿਆ ਪਾਕਿਸਤਾਨ ਨੂੰ ਲੈ ਕੇ, ਉਹਨੂੰ ਬੋਲੇ ਨੇ। ਕਾਫੀਆਂ ਗੱਲਾਂ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ ਨੇ,
ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਿੱਖ ਸ਼ਰਧਾਲੂਆਂ ਨੂੰ ਜਾਣ ਤੋਂ ਕਿਵੇਂ ਰੋਕਿਆ ਜਾ ਰਿਹਾ ਹੈ? ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਹੀ ਇਹ ਗੱਲ ਕਿ ਪੰਜਾਬ ਨਾਲ ਦੁਸ਼ਮਣੀ ਕਮਾ ਰਹੇ ਹੋ, ਪੰਜਾਬ ਕਹਿੰਦੇ ਇਸ ਕਦਰ ਕਾਬੂ ਨਹੀਂ ਆਉਣ ਲੱਗਿਆ। ਕਹਿੰਦੇ ਹੁਣ ਤੁਸੀਂ ਕਹੋਗੇ ਕਿ ਜੀ ਉੱਥੇ ਉਹਨਾਂ ਨੇ ਹੱਥ ਨਹੀਂ ਮਿਲਾਇਆ। ਕਹਿੰਦੇ ਜਿਹੜਾ ਪੈਸਾ ਆਇਆ ਉਸ ਮੈਚ ਦੇ ਨਾਂ ਦੇ ਉੱਤੇ, ਤੇ ਉਹ ਪੈਸਾ ਜਦੋਂ ਪਾਕਿਸਤਾਨ ਨੂੰ ਜਿਹੜਾ ਜਾਏਗਾ, ਉਹ ਭਾਰਤ ਦੇ ਖਿਲਾਫ ਗੋਲੀਆਂ ਖਰੀਦੇਗਾ ਕਿ ਬੱਲੇ ਖਰੀਦੇਗਾ? ਇਹਦਾ ਜਵਾਬ ਕੌਣ ਦੇਗਾ? ਇਸ ਤੋਂ ਪਹਿਲਾਂ ਜਿਹੜਾ ਵੱਡੇ ਪੰਜਾਬੀ ਕਲਾਕਾਰ ਹੈ ਦਿਲਜੀਤ ਦੋਸਾਂਝ, ਉਹਦੀ ਫਿਲਮ ਰੋਕੀ ਗਈ, ਉਸ ਨੂੰ ਕਦੇ ਗਦਾਰ ਕਿਹਾ ਗਿਆ, ਕਦੇ ਕੁਛ ਕਿਹਾ ਗਿਆ, ਕਦੇ ਕੁਛ ਕਿਹਾ ਗਿਆ। ਤੇ ਹੁਣ ਤਾਂ ਕਹਿੰਦੇ ਸਾਡੀ ਧਾਰਮਿਕ ਆਸਥਾ ਹੈ, ਜਥੇ ਨੂੰ ਜਾਣ ਤੋਂ ਕਿਉਂ ਰੋਕਿਆ ਗਿਆ? ਪਿਛਲੇ ਦਿਨਾਂ 'ਚ ਹੁਸ਼ਿਆਰਪੁਰ 'ਚ ਇੱਕ ਪੰਜ ਸਾਲ ਦਾ ਬੱਚੇ ਦਾ ਮਰਡਰ ਹੋ ਗਿਆ, ਉਹ ਵੀ ਕਿਸੇ ਪ੍ਰਵਾਸੀ ਮਜ਼ਦੂਰ ਨੇ ਕੀਤਾ। ਇੱਦਾਂ ਕੁਝ ਹੋਰ ਘਟਨਾਵਾਂ ਵੀ ਵਾਪਰੀਆਂ, ਕਿਧਰੇ ਛੇੜਛਾੜ ਦੀਆਂ ਘਟਨਾਵਾਂ ਵੀ ਵਾਪਰੀਆਂ। ਉਹਨਾਂ ਨੂੰ ਮੋਟਰਾਂ ਤੇ ਰੱਖੋ, ਪਰ ਪਿੰਡ 'ਚ ਨਾ ਸਾਂਝ ਪੈਣ ਦਿਓ ਕਿਸੇ ਪ੍ਰਵਾਸੀ।
ਕਿਤੇ ਨਾ ਕਿਤੇ ਆਪਣੇ ਫਾਇਦੇ ਵਾਸਤੇ ਵੀ ਇਹਨਾਂ ਨੂੰ ਵੋਟਾਂ ਬਣਾਈਆਂ ਜਾਂਦੀਆਂ ਨੇ, ਸਰਕਾਰੀ ਕਾਗਜ਼ ਬਣਾਏ ਜਾਂਦੇ ਨੇ, ਫਿਰ ਫਾਇਦਾ ਦਿੱਤਾ, ਫਿਰ ਇੱਥੇ ਹੀ ਇਹ ਪੱਕੇ ਰਹਿਣ ਲੱਗ ਜਾਂਦੇ ਨੇ।
ਪੋਲੀਟੀਕਲ ਜਿਹੜੇ ਵਿਅਕਤੀ ਹੈਗੇ, ਆਗੂ ਹੈਗੇ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਏਗਾ, ਉਹਨਾਂ ਲਈ ਮੁਸ਼ਕਲ ਹੋ ਜਾਏਗੀ ਇਸ ਗੱਲ ਦੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿੱਤਰਾ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਆਪਣੇ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸੋ ਜਦੋਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੁੜ ਐਕਟਿਵ ਹੋਏ ਨੇ, ਹਾਲਾਂਕਿ ਪਿੱਛੇ ਜੇ ਬਿਮਾਰ ਹੋ ਗਏ ਸੀ, ਤਾਂ ਅੱਜ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਹਦੇ ਚੱਲਦੇ ਕੇਂਦਰ ਸਰਕਾਰ ਨੂੰ ਬੜੇ ਤਰੀਕੇ ਦੇ ਨਾਲ ਘੇਰਿਆ ਗਿਆ, ਜੰਮ ਕੇ ਘੇਰਿਆ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਵੇਂ ਬੋਲੇ ਨੇ, ਮੈਨੂੰ ਨਹੀਂ ਪਤਾ ਵੀ ਕੋਈ ਪਹਿਲਾਂ ਬੋਲਿਆ ਹੋਵੇਗਾ, ਪਰ ਉਹਨਾਂ ਨੇ ਕਈ ਸਵਾਲ ਖੜੇ ਕੀਤੇ ਨੇ ਭਾਰਤ ਪਾਕਿਸਤਾਨ ਮੈਚ ਨੂੰ ਲੈ ਕੇ, ਜੋ ਸਿੱਖਾਂ ਦਾ ਜਥਾ ਰੋਕਿਆ ਗਿਆ ਪਾਕਿਸਤਾਨ ਨੂੰ ਲੈ ਕੇ, ਉਹਨੂੰ ਬੋਲੇ ਨੇ। ਕਾਫੀਆਂ ਗੱਲਾਂ ਵਿਰੋਧੀਆਂ ਤੇ ਵੀ ਨਿਸ਼ਾਨੇ ਸਾਧੇ ਨੇ ਵੀ ਪੰਜਾਬ ਨਾਲ ਹੀ ਧੱਕਾ ਕਿਉਂ ਹੁੰਦਾ, ਕਿਉਂਕਿ ਪੰਜਾਬੀ ਹਰੇਕ ਥਾਂ ਖੜਦੇ ਨੇ ਤਾਂ ਸਾਨਾ ਧੱਕਾ ਹੁੰਦਾ। ਕਈ ਗੱਲਾਂ ਕੀਤੀਆਂ ਨੇ, ਮੈਨੂੰ ਲੱਗਦਾ ਕਿਤੇ ਨਾ ਕਿਤੇ ਕੇਂਦਰ ਦੇ ਹੁਣ ਜਿਹੜੇ ਬੋਲੇਗੀ ਕੇਂਦਰ ਇਸ ਮਾਮਲੇ ਨੂੰ ਲੈ ਕੇ ਬੋਲੇਗੀ, ਜਾਂ ਭਾਜਪਾ ਦੇ suniljakhar ਨੂੰ ਲੈ ਕੇ ਬੋਲੇ ਨੇ, ਬਿੱਟੂ ਸਾਹਿਬ ਬੋਲੇ ਨੇ, ਉਹ ਵੀ ਪ੍ਰੈਸ ਕਾਨਫਰੰਸ ਕਰ ਸਕਦੇ ਨੇ ਜੀ।
ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ, ਜੇ ਆਪਾਂ ਗੱਲ ਕਰਦੇ ਹਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਨਵੰਬਰ 'ਚ ਜਿਹੜਾ ਸਿੱਖ ਸ਼ਰਧਾਲੂਆਂ ਦਾ ਜਥਾ ਜਾਣਾ ਸੀ, ਕੇਂਦਰ ਸਰਕਾਰ ਨੇ ਉਹਦੇ ਤੇ ਰੋਕ ਲਾ ਦਿੱਤੀ ਹੈ।
ਜੀ,
ਕਿਉਂ? ਕਿਉਂਕਿ ਕਹਿੰਦੇ ਸੁਰੱਖਿਆ ਦਾ ਮਾਮਲਾ ਹੈ। ਤੇ ਦੂਜੇ ਪਾਸੇ ਇੱਕ ਦਿਨ ਪਹਿਲਾਂ ਹੀ ਪਾਕਿਸਤਾਨ ਨਾਲ ਸਾਡੀ ਟੀਮ ਕ੍ਰਿਕਟ ਦਾ ਮੈਚ ਖੇਡ ਕੇ ਹਟੀ ਹੈ ਤੇ ਉੱਥੇ ਬੱਲੇ ਬੱਲੇ ਹੋਈ ਹੈ।
ਜੀ।
ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਅੱਜ ਇਸ ਮੁੱਦੇ ਤੇ ਕਿਹਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜੋ ਬੋਲਿਆ ਹੈ, ਅਕਾਲ ਤਖਤ ਦੇ ਜਥੇਦਾਰ ਨੇ ਬੋਲਿਆ ਹੈ, ਸਾਬਕਾ ਜਥੇਦਾਰ ਨੇ ਬੋਲਿਆ, ਵਿਰੋਧੀ ਧਿਰਾਂ ਨੇ ਬੋਲਿਆ ਮੈਂ ਬੀਇੰਗ ਏ ਜਰਨਲਿਸਟ ਗੱਲ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਸ਼ਾਇਦ ਪੰਜਾਬ ਦੀ ਧਾਰਮਿਕ ਤੇ ਰਾਜਸੀ ਹਿਸਟਰੀ 'ਚ ਪਹਿਲਾ ਮੌਕਾ ਹੈ ਕਿ ਸਮੁੱਚਾ ਪੰਜਾਬ ਲਕੀਰ ਖਿੱਚ ਕੇ ਖੜ ਗਿਆ ਕਿ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਸਿੱਖ ਸ਼ਰਧਾਲੂਆਂ ਨੂੰ ਜਾਣ ਤੋਂ ਕਿਵੇਂ ਰੋਕਿਆ ਜਾ ਰਿਹਾ ਹੈ।
ਜੀ।
ਜਵਾਬ ਦੇਵੇ ਕੇਂਦਰ, ਬਹੁਤ ਵੱਡਾ ਮਾਮਲਾ ਹੈ
ਜੀ।
ਜਵਾਬ ਤਾਂ ਜੋ ਮਰਜ਼ੀ ਆਉਣਗੇ, ਪਰ ਮੈਨੂੰ ਇਹ ਲੱਗਦਾ ਕਿ ਜਿਸ ਤਰ੍ਹਾਂ ਪੰਜਾਬ ਨੇ ਇੱਕ ਮੁੱਢ ਕੇ ਦੇਖੋ ਰਾਜਸੀ ਤੌਰ ਤੇ ਸੌ ਮਤਭੇਦ ਹੋਣਗੇ ਆਪਸ ਵਿੱਚ, ਜਿਸ ਮੁੱਦੇ ਤੇ ਅੱਜ ਜਵਾਬ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਨੇ, ਬਾਕੀ ਆਪਾਂ ਧਾਰਮਿਕ ਆਗੂ ਹੈ, ਦੂਜਿਆਂ ਦੀਆਂ ਗੱਲਾਂ ਵੀ ਉਹਨਾਂ ਦੇ ਜੇ ਵਿਊਜ਼ ਆ ਉਹ ਵੀ ਲਵਾਂਗੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਹੀ ਇਹ ਗੱਲ ਕਿ ਪੰਜਾਬ ਨਾਲ ਦੁਸ਼ਮਣੀ ਕਮਾ ਰਹੇ ਹੋ, ਪੰਜਾਬ ਕਹਿੰਦੇ ਇਸ ਕਦਰ ਕਾਬੂ ਨਹੀਂ ਆਉਣ ਲੱਗਿਆ, ਪੰਜਾਬ ਨੂੰ ਦਬਾਇਆ ਨਹੀਂ ਜਾ ਸਕਦਾ। ਕਹਿੰਦੇ ਸਾਡੀ ਤਾਂ ਆਸਥਾ ਹੈ, ਕਰਤਾਰਪੁਰ ਸਾਹਿਬ ਦੀ ਗੱਲ ਕਰ ਲਈਏ, ਨਨਕਾਣਾ ਸਾਹਿਬ ਦੀ ਗੱਲ ਕਰ ਲਈਏ, ਸਾਡੀ ਤਾਂ ਆਸਥਾ ਸਾਡੇ ਤਾਂ ਸਾਹਾਂ 'ਚ ਹੈ। ਤੇ ਜਿਹੜੇ ਕ੍ਰਿਕਟ ਦਾ ਮੈਚ ਖੇਡਿਆ ਗਿਆ ਉਹ ਕਿਉਂ ਜ਼ਰੂਰੀ ਹੋ ਗਿਆ? ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਕਿਉਂਕਿ ਕੇਂਦਰ 'ਚ ਬੈਠਾ ਜਿਹੜਾ ਵੱਡਾ ਕੱਦਾਵਰ ਮੰਤਰੀ ਹੈ
ਜੀ,
ਉਹਦਾ ਜਿਹੜਾ ਬੇਟਾ ਇਹ ਟੀਮ ਦਾ ਪ੍ਰਬੰਧਕ ਹੈ, ਕ੍ਰਿਕਟ ਦਾ ਸਾਰਾ ਜ਼ਿੰਮੇਵਾਰੀ ਸੰਭਾਲਦਾ ਹੈ, ਉਸ ਨੂੰ ਲੈ ਕੇ ਕਹਿੰਦੇ ਉਹਨੂੰ ਖੁਸ਼ ਕਰਨ ਲਈ ਜਾਂ ਕਿਉਂਕਿ ਉਹ ਕਰਵਾ ਰਿਹਾ ਸਾਰਾ ਕੁਝ, ਤੇ ਇਸ ਕਰਕੇ ਮੈਚ ਖੇਡਿਆ ਗਿਆ ਪਾਕਿਸਤਾਨ ਦੇ ਨਾਲ। ਕਹਿੰਦੇ ਹੁਣ ਤੁਸੀਂ ਕਹੋਗੇ ਕਿ ਜੀ ਉੱਥੇ ਉਹਨਾਂ ਨੇ ਹੱਥ ਨਹੀਂ ਮਿਲਾਇਆ, ਕਹਿੰਦੇ ਜਿਹੜਾ ਪੈਸਾ ਆਇਆ ਉਸ ਮੈਚ ਦੇ ਨਾਂ ਦੇ ਉੱਤੇ, ਤੇ ਉਹ ਪੈਸਾ ਜਦੋਂ ਪਾਕਿਸਤਾਨ ਨੂੰ ਜਿਹੜਾ ਜਾਏਗਾ ਉਹ ਭਾਰਤ ਦੇ ਖਿਲਾਫ ਗੋਲੀਆਂ ਖਰੀਦੇਗਾ ਕਿ ਬੱਲੇ ਖਰੀਦੇਗਾ? ਇਹਦਾ ਜਵਾਬ ਕੌਣ ਦੇਗਾ? ਕਹਿੰਦੇ ਇਹ ਤਾਂ ਸਦੀਆਂ ਤੋਂ ਸਾਡੀ ਰੀਤ, ਅਸੀਂ ਤਾਂ ਅਰਦਾਸ ਕਰਦੇ ਆਂ, ਅਰਦਾਸ ਕਰਦੇ ਆ ਰਹੇ ਹਾਂ ਕਿ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ ਸਾਨੂੰ ਜਿਹੜੀ ਹੈਗੀ ਹੈ ਸ਼ਕਤੀ ਮਿਲੇ ਕਿ ਅਸੀਂ ਉਹਨਾਂ ਦੇ ਦਰਸ਼ਨ ਕਰ ਸਕੀਏ, ਆਪਣੇ ਪਵਿੱਤਰ ਸਥਾਨਾਂ ਦੇ, ਬਖਸ਼ਿਸ਼ ਹੋਵੇ ਅਕਾਲ ਪੁਰਖ ਦੀ। ਅਸੀਂ ਤਾਂ ਅਰਦਾਸਾਂ ਕਰਕੇ ਦਰਸ਼ਨ ਮੰਗਦੇ ਹਾਂ ਤੇ ਤੁਸੀਂ ਕਹਿੰਦੇ ਪਾਬੰਦੀ ਲਾਈ ਜਾਂਦੇ ਹੋ।
ਕ੍ਰਿਕਟ ਦੇ ਮੈਚ ਤੇ ਕਹਿੰਦੇ ਪਾਬੰਦੀ ਜੋ ਲਾਉਣ ਦੀ ਗੱਲ ਸੀ, ਉੱਥੇ ਤੁਹਾਡੀਆਂ ਦਲੀਲਾਂ ਹੋਰ ਹੈ। ਕਿਸੇ ਸਾਬਕਾ ਕੇਂਦਰੀ ਮੰਤਰੀ ਅਨੁਰਾਗ ਠਾਕੁਰ ਦਾ ਨਾਂ ਲੈ ਕੇ ਗੱਲ ਕਰ ਰਹੇ ਮੁੱਖ ਮੰਤਰੀ, ਕਹਿੰਦੇ ਉਹ ਕਹਿੰਦੇ ਆ ਕਿ ਜੀ ਇਹ ਤਾਂ ਕਿਉਂਕਿ ਕ੍ਰਿਕਟ ਦਾ ਸਿਸਟਮ ਹੈ ਨਾ, ਆਪਣੇ ਤੌਰ ਤੇ ਮੈਚਾਂ ਦਾ, ਰੋਕੇ ਨਹੀਂ ਜਾ ਸਕਦੇ। ਮੁੱਖ ਮੰਤਰੀ ਨੇ ਕਮਾਲ ਕਰਤੀ। ਮੁੱਖ ਮੰਤਰੀ ਪਤਾ ਨਹੀਂ ਕ੍ਰਿਕਟ ਖੇਡੀ ਹੈ ਕਿ ਨਹੀਂ ਖੇਡੀ, ਉਹਨਾਂ ਨੇ ਸਿਕਸਰ ਮਾਰਤਾ ਇਸ ਗੱਲ ਤੇ।
ਜੀ।
ਕਹਿੰਦੇ ਸਤਾਸੀ ਦਾ ਜਿਹੜਾ ਵਰਲਡ ਕੱਪ ਹੋਇਆ ਉਹ ਤਾਂ ਰੋਕਤਾ ਸੀ, ਉਹ ਤਾਂ ਖੇਡਿਆ ਨਹੀਂ ਗਿਆ ਨਾਲ। ਠਾਕੁਰ ਜੀ ਦਿਓਗੇ ਜਵਾਬ ਇਸ ਗੱਲ ਦਾ ਕਿ ਇਹ ਕਿਵੇਂ ਹੋ ਗਿਆ? ਇਸ ਤੋਂ ਪਹਿਲਾਂ ਜਿਹੜਾ ਵੱਡੇ ਪੰਜਾਬੀ ਕਲਾਕਾਰ ਹੈ ਦਿਲਜੀਤ ਦੋਸਾਂਝ, ਉਹਦੀ ਫਿਲਮ ਰੋਕੀ ਗਈ, ਉਸ ਨੂੰ ਕਦੇ ਗਦਾਰ ਕਿਹਾ ਗਿਆ, ਕਦੇ ਕੁਛ ਕਿਹਾ ਗਿਆ, ਕਦੇ ਕੁਛ ਕਿਹਾ ਗਿਆ। ਉਹ ਤਾਂ ਕਹਿੰਦੇ ਗਦਾਰ ਹੋ ਗਿਆ। ਮੈਚ ਖੇਲਣ ਵਾਲਿਆਂ ਬਾਰੇ ਕੀ ਕਹੋਗੇ? ਤੇ ਹੁਣ ਤਾਂ ਕਹਿੰਦੇ ਸਾਡੀ ਧਾਰਮਿਕ ਆਸਥਾ ਹੈ, ਜਥੇ ਨੂੰ ਜਾਣ ਤੋਂ ਕਿਉਂ ਰੋਕਿਆ ਗਿਆ? ਇਹਨਾਂ ਗੱਲਾਂ ਨਾਲ ਤਾਂ ਕੋਈ ਪੋਲਿਟਿਕਸ ਨਾਲ ਲੈਣਾ ਦੇਣਾ ਹੀ ਨਹੀਂ ਇਸ ਮਾਮਲੇ ਦਾ। ਸਾਫ਼ ਤੌਰ ਤੇ ਮੁੱਖ ਮੰਤਰੀ ਨੇ ਕਿਹਾ ਕਿ ਚਾਹੇ ਫਿਲਮਾਂ ਦੀ ਗੱਲ ਹੈ, ਚਾਹੇ ਕਹਿੰਦੇ ਪੰਜਾਬ ਨੂੰ ਜਿਹੜਾ ਹੜ੍ਹਾਂ 'ਚ ਮੁਆਵਜ਼ਾ ਦੇਣ ਦੀ ਗੱਲ ਹੈ, ਪੰਜਾਬ ਕਹਿੰਦੇ ਤਬਾਹ ਹੋ ਗਿਆ, ਤੁਸੀਂ ਦਿੱਤਾ ਸੋਲਾਂ ਸੌ ਕਰੋੜ। ਕਹਿੰਦੇ ਬਿਹਾਰ 'ਚ ਵੋਟਾਂ ਸੀ, ਉੱਥੇ ਤਾਂ ਬੋਲੀ ਲੱਗਦੀ ਸੀ, ਇੰਨਾ ਮਨਜ਼ੂਰ ਹੈ, ਹੋਰ ਵਧਾ ਦਈਏ, ਹੋਰ ਵਧਾ ਦਈਏ, ਹੋਰ ਵਧਾ ਦਈਏ।
ਜੀ।
ਕਹਿੰਦੇ ਉੱਥੇ ਤਾਂ ਏਦਾਂ ਬੋਲੀ ਲੱਗਦੀ ਸੀ। ਪੰਜਾਬ ਤਬਾਹ ਹੋ ਗਿਆ ਤੇ ਪੰਜਾਬ ਦੀ ਤੁਸੀਂ ਗੱਲ ਨਹੀਂ ਕਰਦੇ। ਇਸ ਕਰਕੇ ਕਹਿੰਦੇ ਕਿ ਪੰਜਾਬੀ ਤੁਹਾਨੂੰ ਵੋਟਾਂ ਨਹੀਂ ਪਾਉਂਦੇ। ਉਹਨਾਂ ਨੇ ਕੇਂਦਰੀ ਕੈਬਨਿਟ ਮੰਤਰੀ ਰਵਨੀਤ ਬਿੱਟੂ ਔਰ ਪੰਜਾਬ ਦੇ ਜਿਹੜੇ ਭਾਜਪਾ ਦੇ ਪ੍ਰਧਾਨ ਹੈ suniljakhar, ਅਕਸਰ ਉਹ ਸਾਫ਼ ਸਾਫ਼ ਕਰਕੇ ਬੋਲਦੇ ਆ, ਕਹਿੰਦੇ ਰਵਨੀਤ ਬਿੱਟੂ ਤੇ ਸਾਹਿਬ ਹੁਣ ਦੱਸਣ ਨਾ ਕਿ ਜਥੇ ਨੂੰ ਜਿਹੜਾ ਹੈਗਾ ਨਨਕਾਣਾ ਸਾਹਿਬ ਜਾਣ ਤੋਂ ਕਿਉਂ ਰੋਕਿਆ ਗਿਆ। ਐਡਾ ਵੱਡਾ ਪਵਿੱਤਰ ਦਿਹਾੜਾ ਹੈ, ਇਹ ਤਾਂ ਮਾਨਵਤਾ ਦਾ ਸੁਨੇਹਾ ਦੇਣ ਵਾਲਾ ਦਿਹਾੜਾ ਹੈ, ਇਹਦੇ ਤੋਂ ਕੀ ਇਹੋ ਜਿਹਾ ਖਤਰਾ, ਕਿਉਂ ਰੋਕਿਆ ਗਿਆ?
ਜੀ।
ਕਹਿੰਦੇ ਜਾ ਕੇ ਹੁਣ ਰਵਨੀਤ ਬਿੱਟੂ ਤੇ ਸਾਹਿਬ ਜਿਹੜੇ ਪ੍ਰਧਾਨ ਮੰਤਰੀ ਨੂੰ ਪੁੱਛਣ ਨਾ, ਦੇਣ ਜਵਾਬ ਇਸ ਗੱਲ ਦਾ ਕਿ ਕਿਉਂ ਰੋਕਿਆ ਗਿਆ। ਪੰਜਾਬ ਕਹਿੰਦੇ ਇਸ ਤਰ੍ਹਾਂ ਦਬਣ ਵਾਲਾ ਨਹੀਂ ਹੈ। ਉਹਨਾਂ ਨੇ ਕੱਲੀ ਕੱਲੇ ਮੁੱਦੇ ਦੇ ਉੱਤੇ ਗੱਲ ਕਰਦਿਆਂ ਕਿਹਾ ਕਿ ਪੰਜਾਬ ਨਾਲ ਲਗਾਤਾਰ ਪੰਜਾਬ ਕਹਿੰਦੇ ਚੌਲ ਦੇਣ ਵਾਲਾ ਪੰਜਾਬ, ਕਣਕ ਦੇਣ ਵਾਲਾ ਪੰਜਾਬ, ਪੰਜਾਬ ਪੂਰੇ ਦੇਸ਼ ਦਾ ਪੇਟ ਭਰਦਾ ਹੈ। ਤੇ ਕਹਿੰਦੇ ਜਦੋਂ ਪੰਜਾਬ 'ਚ ਬਿਪਤਾ ਪਈ ਆ, ਫਸਲਾਂ ਬਰਬਾਦ ਹੋ ਗਈਆਂ, ਕਹਿੰਦੇ ਸਾਡਾ ਕੋਈ ਲੈਣਾ ਦੇਣਾ ਨਹੀਂ। ਬਿਹਾਰ 'ਚ ਬੋਲੀਆਂ ਲੱਗਦੀਆਂ ਤੇ ਪੰਜਾਬ 'ਚ ਕਹਿੰਦੇ ਸੋਲਾਂ ਸੌ ਕਰੋੜ ਰੁਪਇਆ ਹੀ।
ਇਸ ਤਰ੍ਹਾਂ ਦੀ ਸਥਿਤੀ ਕਹਿੰਦੇ ਪੰਜਾਬੀਆਂ ਨੂੰ ਪ੍ਰਵਾਨ ਨਹੀਂ। ਮੁੱਖ ਮੰਤਰੀ ਨੇ ਸ਼ਬਦ ਬੜੇ ਵੱਡੇ ਵੱਡੇ ਵਰਤਿਆ, ਕਹਿੰਦੇ ਪੰਜਾਬ ਨਾਲ ਦੁਸ਼ਮਣੀ ਵਾਲਾ ਵਤੀਰਾ ਹੈ। ਦੇਖੋ, ਚਾਹੇ ਕੇਂਦਰ ਸਰਕਾਰ ਹੈ ਚਾਹੇ ਭਾਜਪਾ ਵਾਲੇ ਹੈ, ਜਿੱਦਾਂ ਤੁਸੀਂ ਸ਼ੁਰੂ 'ਚ ਗੱਲ ਕੀਤੀ ਹੈ, ਪ੍ਰੈਸ ਕਾਨਫਰੰਸ ਕਰਨਗੇ, ਬੋਲਣ ਦਾ ਅਧਿਕਾਰ ਹੈ, ਬੋਲਣ ਦਾ ਤਾਂ ਹਰ ਇੱਕ ਨੂੰ ਅਧਿਕਾਰ ਹੈ, ਕਹਿਣਗੇ ਲਾਜ਼ਮੀ।
ਜੀ।
ਪਰ ਜੋ ਕੁਝ ਮੁੱਖ ਮੰਤਰੀ ਭਗਵੰਤ ਮਾਨ ਅੱਜ ਕਹਿ ਗਏ,
ਜੀ,
ਮੈਂ ਤਾਂ ਦਹਾਕਿਆਂ ਤੋਂ ਸਰਕਾਰਾਂ ਨੂੰ ਕਵਰ ਕਰਦਾ ਆ ਰਿਹਾ ਬੀਇੰਗ ਏ ਜਰਨਲਿਸਟ। ਮੈਂ ਲਕੀਰ ਖਿੱਚ ਕੇ ਏਦਾਂ ਮੁੱਖ ਮੰਤਰੀ ਤੇ ਪੰਜਾਬ ਖੜਾ ਹੁੰਦਾ ਨਹੀਂ ਦੇਖਿਆ ਜਿੱਦਾਂ ਧਾਰਮਿਕ ਮੁੱਦੇ ਤੇ ਔਰ ਜਥੇ ਦੇ ਜਾਣ ਦੇ ਮੁੱਦੇ ਤੇ ਪੰਜਾਬ ਵਿੱਚ ਖੜਾ ਹੋਇਆ ਕਿ ਕਿਉਂ ਨਹੀਂ ਧਾਰਮਿਕ ਜਥਾ, ਸਿੱਖ ਭਾਈਚਾਰੇ ਦਾ ਜਥਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ, ਉਹ ਵੀ ਹੋਰ ਕਿਸੇ ਗੱਲ ਲਈ ਨਹੀਂ ਜਾ ਨਾ ਸਕੇ।
ਜੀ
ਮੁੱਖ ਮੰਤਰੀ ਨੇ ਤਾਂ ਕਿਹਾ ਹੀ ਗਿਆ ਜੀ ਆਪਾਂ ਜ਼ਰੂਰ ਜ਼ਿਕਰ ਕਰਨਾ ਚਾਹਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹੀ ਭਾਸ਼ਾ ਵਰਤੀ ਹੈ, ਕਹਿੰਦੇ ਪੰਜਾਬ ਨਾਲ, ਸਿੱਖ ਭਾਈਚਾਰੇ ਨਾਲ ਅਣਦੇਖੀ, ਵਿਰੋਧ, ਦੁਸ਼ਮਣੀ ਵਾਲਾ ਵਤੀਰਾ, ਇੱਦਾਂ ਦੇ ਲਫ਼ਜ਼ ਜਿਹੜੇ ਜਿਹਨਾਂ ਦੇ ਮਾਇਨੇ ਨਿਕਲਦੇ ਆ, ਇਹ ਵਰਤੇ ਗਏ ਕਿ ਕਿਉਂ ਰੋਕਿਆ ਗਿਆ ਜਾਣ ਤੋਂ, ਸਾਡੀ ਤਾਂ ਕੋਈ ਸਮੱਸਿਆ ਹੀ ਨਹੀਂ। ਉਂਝ ਜਿਹੜੇ ਬਹੁਤ ਸਾਰੇ ਦਰਸ਼ਕ ਜਿਹੜੇ ਦੇਖ ਰਹੇ ਸੁਣ ਰਹੇ ਹੈ, ਇਹ ਵੀ ਕਿਹਾ ਜਾ ਰਿਹਾ ਹੈ ਕਿ ਇਤਿਹਾਸ ਗਵਾਹ ਇਸ ਗੱਲ ਦਾ, ਜਿੰਨੇ ਵਾਰੀ ਵੀ ਜਥੇ ਗਏ ਹੈ ਅੱਜ ਤੱਕ ਕਿਸੇ ਜਥੇ ਨੂੰ ਤੱਤੀ ਵਾ ਨਹੀਂ ਲੱਗੀ। ਤੇ ਫਿਰ ਕਿਉਂ ਕਿਹਾ ਜਾ ਰਿਹਾ ਹੈ ਕਿ ਜੀ ਇਹ ਤਾਂ ਇਸ ਕਰਕੇ ਖਤਰਾ ਬੜਾ ਵੱਡਾ ਪਾਕਿਸਤਾਨ ਦੇ ਨਾਲ। ਸਾਬਕਾ ਜਥੇਦਾਰ ਦੀ ਆਪਾਂ ਗੱਲ ਕਰ ਲਈਏ, ਗਿਆਨੀ ਹਰਪ੍ਰੀਤ ਸਿੰਘ ਨਵੇਂ akalidal ਦੇ ਪ੍ਰਧਾਨ ਹੈ, ਉਹ ਵੀ ਇਹੀ ਗੱਲ ਕਹਿੰਦੇ ਆ।
ਜੀ
ਉਹ ਤਾਂ ਇਸ ਤੋਂ ਵੀ ਦੋ ਕਦਮ ਅੱਗੇ ਚਲੇ ਗਏ, ਕਹਿੰਦੇ ਮੁਗਲਾਂ ਵੇਲੇ ਬਹੁਤ ਵੱਡੀਆਂ ਜ਼ਿਆਦਤੀਆਂ ਹੁੰਦੀਆਂ ਸੀ, ਪਰ ਇੰਨੀ ਕਹਿੰਦੇ ਗੈਰ ਮਨੁੱਖੀ ਗੱਲ ਸ਼ਾਇਦ ਕਦੇ ਮੁਗਲਾਂ ਨੇ ਨਾ ਕਰੀ ਹੋਵੇ ਜਿੰਨੀ ਸਾਡੀ ਸਰਕਾਰ ਨੇ ਕਰੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਸਿਰੇ ਲਾ ਦੀ ਗੱਲ।
ਜੀ।
ਇਹਦੇ ਜਿਹੜੇ ਮੌਜੂਦਾ ਜਥੇਦਾਰ ਹੈ ਗੜਗੱਜ, ਗਿਆਨੀ ਕੁਲਦੀਪ ਸਿੰਘ ਗੜਗੱਜ, ਉਹਨਾਂ ਨੇ ਵੀ ਡਟ ਕੇ ਵਿਰੋਧ ਕੀਤਾ ਵੀ ਇਹ ਕੀ ਕੀਤਾ ਤੁਸੀਂ, ਕੀ ਫੈਸਲਾ ਲਿਆ, ਜਥਾ ਕਿਉਂ ਨਹੀਂ ਜਾ ਸਕਦਾ। ਸ਼੍ਰੋਮਣੀ akalidal ਨੇ ਵੀ ਕਿਹਾ ਜਥਾ ਕਿਉਂ ਨਹੀਂ ਜਾ ਸਕਦਾ, ਹੋਰ ਧਿਰਾਂ ਨੇ ਵੀ ਕਿਹਾ। ਜਾਣੀ ਜੇ ਆਪਾਂ ਇਸ ਮੁੱਦੇ ਤੇ ਗੱਲ ਕਰਨ ਲੱਗੇ, ਜਿਹੜੀ ਮੈਂ ਗੱਲ ਕਹੀ ਹੈ ਇਸ ਦਾ ਨਿਚੋੜ ਇਹੀ ਹੈ, ਨੇ ਦੇਣਾ ਭਾਜਪਾ ਨੇ ਦੇਣਾ ਹੈ।
ਸੋ ਜਿੱਦਾਂ ਕਿ ਪੰਜਾਬ ਦੇ ਕਈ ਪਿੰਡਾਂ ਵੱਲੋਂ ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੇ ਖਿਲਾਫ ਵੀ ਮੋਰਚਾ ਖੋਲ੍ਹ ਦਿੱਤਾ। ਕਈ ਪਿੰਡ ਵਾਲਿਆਂ ਨੇ ਨਿਯਮ ਬਣਾ ਦਿੱਤੇ ਗਏ ਨੇ, ਭਾਈ ਪਿੰਡ ਤੋਂ ਬਾਹਰ ਰਹਿਣਗੇ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏਗੀ, ਕਿਉਂਕਿ ਇੱਕ ਪੰਜ ਸਾਲ ਦੇ ਮਾਸੂਮ ਬੱਚੇ ਦੇ ਨਾਲ ਜੋ ਤਿੰਨ ਪ੍ਰਵਾਸੀਆਂ ਵੱਲੋਂ ਕੀਤਾ ਗਿਆ ਉਹਦਾ ਲਗਾਤਾਰ ਵਿਰੋਧ ਹੋ ਰਿਹਾ ਜੀ।
ਦੇਖੋ, ਇਹ ਮਾਮਲਾ ਪੰਜਾਬ 'ਚ ਪਿਛਲੇ ਕੁਝ ਦਿਨਾਂ ਤੋਂ ਜਿਹੜੀ ਨਵੀਂ ਤਬਦੀਲੀ ਆਪਾਂ ਦੇਖ ਰਹੇ ਹਾਂ, ਜਿਹੜੇ ਦੂਜੇ ਸੂਬਿਆਂ ਤੋਂ ਕੰਮ ਕਰਨ ਕੰਮਕਾਜ ਕਰਨ ਆਉਂਦੇ ਪ੍ਰਵਾਸੀ ਪੰਜਾਬੀ, ਪ੍ਰਵਾਸੀ ਆਪਾਂ ਜਿਨ੍ਹਾਂ ਨੂੰ ਕਹਿ ਦਿੰਦੇ ਹਾਂ ਦੂਜੇ ਸੂਬਿਆਂ ਤੋਂ ਆਉਣ ਵਾਲਿਆਂ ਨੂੰ, ਪੰਜਾਬੀ ਨਹੀਂ, ਚਾਹੇ ਕੋਈ ਬਿਹਾਰ ਤੋਂ ਆਇਆ, ਯੂਪੀ ਤੋਂ ਆਇਆ ਜਾਂ ਕਿਸੇ ਦੂਜੇ ਸੂਬਿਆਂ ਤੋਂ ਆਇਆ, ਪ੍ਰਵਾਸੀ ਮਜ਼ਦੂਰ। ਪ੍ਰਵਾਸੀ ਮਜ਼ਦੂਰ ਜੇ ਆਪਾਂ ਉਹਨਾਂ ਨੂੰ ਆਖੀਏ ਤਾਂ ਉਹਨਾਂ ਬਾਰੇ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਹੈਗੀਆਂ ਆ ਰਹੀਆਂ। ਪਿਛਲੇ ਦਿਨਾਂ 'ਚ ਹੁਸ਼ਿਆਰਪੁਰ 'ਚ ਇੱਕ ਪੰਜ ਸਾਲ ਦਾ ਬੱਚੇ ਦਾ ਮਰਡਰ ਹੋ ਗਿਆ, ਉਹ ਵੀ ਕਿਸੇ ਪ੍ਰਵਾਸੀ ਮਜ਼ਦੂਰ ਨੇ ਕੀਤਾ। ਇੱਦਾਂ ਕੁਝ ਹੋਰ ਘਟਨਾਵਾਂ ਵੀ ਵਾਪਰੀਆਂ, ਕਿਧਰੇ ਛੇੜਛਾੜ ਦੀਆਂ ਘਟਨਾਵਾਂ ਵੀ ਵਾਪਰੀਆਂ। ਤਾਂ ਹੁਣ ਉਹਦੇ 'ਚ ਕਈ ਜ਼ਿਲ੍ਹਿਆਂ ਦੇ ਅੰਦਰ, ਚਾਹੇ ਆਪਾਂ ਦੇਖੋ ਇੱਕ ਪਾਸੇ ਹੁਸ਼ਿਆਰਪੁਰ ਆ, ਦੂਜੇ ਪਾਸੇ ਬਠਿੰਡਾ ਹੈ। ਹੁਸ਼ਿਆਰਪੁਰ ਦੁਆਬੇ ਚਲਿਆ ਜਾਂਦਾ, ਬਠਿੰਡਾ ਮਾਲਵੇ ਦਾ ਟਕਸਾਲੀ ਜ਼ਿਲ੍ਹਾ ਹੈ। ਦੋਨਾਂ ਹੀ ਜ਼ਿਲ੍ਹਿਆਂ 'ਚ ਆਪਾਂ ਗੱਲ ਕਰੀਏ ਤਾਂ ਇਹ ਭਾਵਨਾ ਸਾਂਝੀ ਪਾਈ ਜਾ ਰਹੀ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਆ ਰਹੇ ਹੈ ਉਹ ਕੰਮ ਤਾਂ ਕਰਨ, ਠੀਕ ਹੈ, ਕੰਮ ਕਰਨ ਬਾਰੇ ਕੋਈ ਇਤਰਾਜ਼ ਨਹੀਂ ਕਿਸੇ ਨੂੰ, ਆਉਣ ਕੰਮ ਕਰਨ, ਪਰ ਉਹ ਕਹਿੰਦੇ ਉਹਨਾਂ ਦੇ ਨਾ ਤਾਂ ਇੱਥੇ ਜਿਹੜਾ ਵੋਟ ਬਣਾਈ ਜਾਵੇ, ਨਾ ਹੀ ਉਹਨਾਂ ਦੇ ਸਰਕਾਰੀ ਕਾਗਜ਼ ਪੱਤਰ ਬਣਾਏ ਜਾਣ ਤੇ ਨਾ ਹੀ ਉਹ ਜ਼ਮੀਨ ਲੈ ਸਕਦੇ ਤੇ ਨਾ ਹੀ ਪੱਕੇ ਤੌਰ ਤੇ ਘਰ ਲੈ ਸਕਦੇ, ਕਿਉਂਕਿ ਸਾਡਾ ਇਹਦੇ ਨਾਲ ਕਾਫੀ ਕਹਿੰਦੇ ਹਫੜਾ ਦਫੜੀ ਦਾ ਮਾਹੌਲ ਬਣਦਾ, ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ, ਜ਼ੁਲਮ ਕਰਦੇ, ਜ਼ੁਲਮ ਕਰਕੇ ਆਪਣਾ ਆਪਣੇ ਸੂਬਿਆਂ ਨੂੰ ਚਲੇ ਜਾਂਦੇ।
ਜੀ
ਕਿਤੇ ਇਹੋ ਜਿਹਾ ਮਾਹੌਲ ਬਣਦਾ ਪੰਜਾਬ 'ਚ ਨਜ਼ਰ ਆ ਰਿਹਾ। ਹਾਲਾਂਕਿ ਸਰਕਾਰ ਲਗਾਤਾਰ ਕਹਿ ਰਹੀ ਹੈ ਕਿ ਇਹੋ ਜਿਹਾ ਕਾਨੂੰਨੀ ਤੌਰ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਕੋਈ ਅਧਿਕਾਰ ਨਹੀਂ ਕਿਸੇ ਕੋਲੇ ਕਰਨ ਦਾ, ਪਰ ਪਿੰਡਾਂ ਦੀਆਂ ਪੰਚਾਇਤਾਂ ਨੇ ਕਈਆਂ ਨੇ ਮਤੇ ਪਾਏ ਆ ਸਰਬਸੰਮਤੀ ਦੇ ਨਾਲ। ਉਹ ਕਹਿੰਦੇ ਅਸੀਂ ਇਸ ਕਰਕੇ ਪਾ ਰਹੇ ਹਾਂ ਕਿਉਂਕਿ ਕਈ ਇੱਦਾਂ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ। ਕੰਮ ਕਰਨਾ, ਕੰਮ ਕਰਨ ਆਉਣਾ ਕਿਸੇ ਨੇ, ਕਹਿੰਦੇ ਉਹਨਾਂ ਨੂੰ ਮੋਟਰਾਂ ਤੇ ਰੱਖੋ, ਪਰ ਪਿੰਡ 'ਚ ਨਾ ਸਾਂਝ ਪੈਣ ਦਿਓ ਕਿਸੇ ਪ੍ਰਵਾਸੀ ਮਜ਼ਦੂਰਾਂ ਲਿਆ ਕੇ ਪਿੰਡ 'ਚ ਬਿਠਾਓ ਵੀ ਕੱਲ੍ਹ ਨੂੰ ਗੜਬੜ ਕਰਨਾ, ਕ੍ਰਾਈਮ ਕਰਨ ਤੇ ਕ੍ਰਾਈਮ ਕਰਕੇ ਦੌੜ ਕੇ ਚਲੇ ਜਾਣਾ। ਇਹ ਕਾਫੀ ਇੱਕ ਤਰ੍ਹਾਂ ਦਾ ਇਹ ਟ੍ਰੈਂਡ ਉੱਭਰ ਕੇ ਆ ਰਿਹਾ ਪੰਜਾਬ ਦੇ ਅੰਦਰ, ਕਿਉਂਕਿ ਜਿੱਦਾਂ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰ ਰਹੀਆਂ ਬੱਚਿਆਂ ਨੂੰ ਚੁੱਕਣ ਦੀਆਂ, ਕਤਲ ਦੀਆਂ ਜਾਂ ਹੋਰ, ਉਹਦੇ 'ਚ ਇਹ ਆ ਰਿਹਾ ਕਿ ਕੁਝ ਇੱਦਾਂ ਦੇ ਲੋਕ ਬਾਹਰੋਂ ਆ ਰਹੇ ਦੂਜੇ ਸੂਬਿਆਂ ਤੋਂ ਜਿਨ੍ਹਾਂ ਦਾ ਕੋਈ ਰਿਕਾਰਡ ਨਹੀਂ ਹੁੰਦਾ, ਕੋਈ ਵਾਲੀ ਵਾਰਸ ਨਹੀਂ ਹੁੰਦਾ ਕਿਸੇ ਦਾ, ਤੇ ਉਹ ਦੌੜ ਜਾਂਦੇ ਕ੍ਰਾਈਮ ਕਰਕੇ, ਫਿਰ ਪੁਲਿਸ ਉਹਨਾਂ ਨੂੰ ਲੱਭਦੀ ਰਹਿੰਦੀ ਹੈ। ਸ਼ਾਇਦ ਇਹੋ ਜਿਹੀ ਵੱਡੀ ਭਾਵਨਾ, ਹਾਲਾਂਕਿ ਪ੍ਰਸ਼ਾਸਨ ਲਗਾਤਾਰ ਇਸ ਗੱਲ ਦਾ ਵਿਰੋਧ ਕਰ ਰਿਹਾ, ਕਹਿੰਦਾ ਇੱਦਾਂ ਦੀ ਕੋਈ ਕਾਰਵਾਈ ਆਪਣੇ ਤੌਰ ਤੇ ਨਾ ਕੋਈ ਫੈਸਲਾ ਲੈ ਸਕਦਾ ਨਾ ਕਰ ਸਕਦਾ, ਪਰ ਪੰਚਾਇਤਾਂ ਕਹਿੰਦੀਆਂ ਅਸੀਂ ਆਪਣੀ ਸੁਰੱਖਿਆ ਲਈ ਕਰ ਰਹੀਆਂ ਸਾਰਾ ਕੁਝ, ਪਿੰਡਾਂ ਦੀ ਸੁਰੱਖਿਆ ਲਈ ਕਰ ਰਹੇ ਹਾਂ ਅਸੀਂ।
ਜੀ ਜੀ ਜੀ
ਇੱਕ ਰੁਝਾਨ ਜਾਣੀ ਹੁਣ ਇੱਕ ਕਿਸੇ ਇੱਕ ਹਿੱਸੇ ਦਾ ਨਹੀਂ, ਜਿੱਦਾਂ ਮੈਂ ਕਿਹਾ ਹੁਸ਼ਿਆਰਪੁਰ ਦੇ ਕਈ ਪਿੰਡਾਂ 'ਚ ਹੈ, ਬਠਿੰਡੇ 'ਚ ਹੈ, ਹੋਰ ਵੀ ਕਈ ਪਿੰਡਾਂ 'ਚ ਇੱਦਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ। ਇੱਦਾਂ ਦੇ ਪੰਚਾਇਤਾਂ ਮਤੇ ਪਾ ਰਹੀਆਂ, ਆਮ ਲੋਕ ਨਹੀਂ, ਪੰਚਾਇਤਾਂ ਮਤੇ ਕਰ ਰਹੀਆਂ।
ਜੀ। ਸੋ ਅਕਸਰ ਕੀ ਹੁੰਦਾ ਹੈ, ਜਿਹੜੇ ਪ੍ਰਵਾਸੀ ਮਜ਼ਦੂਰ ਹੁੰਦੇ ਨੇ ਜਦੋਂ ਪਿੰਡਾਂ ਦੇ ਵਿੱਚ ਰਹਿੰਦੇ ਨੇ ਤਾਂ ਉਹਨਾਂ ਦੀਆਂ ਵੋਟਾਂ ਬਣਾ ਲਿੱਤੀਆਂ ਜਾਂਦੀਆਂ ਨੇ, ਕਿਉਂਕਿ ਇਹ ਐਮਐਲਏ ਨੂੰ, ਜਿਹੜੇ ਸਰਪੰਚਾਂ ਨੂੰ ਇਹਨਾਂ ਵੋਟਾਂ ਦਾ ਫਾਇਦਾ ਹੁੰਦਾ ਹੈ। ਕਿਤੇ ਨਾ ਕਿਤੇ ਆਪਣੇ ਫਾਇਦੇ ਵਾਸਤੇ ਵੀ ਇਹਨਾਂ ਨੂੰ ਵੋਟਾਂ ਬਣਾਈਆਂ ਜਾਂਦੀਆਂ ਨੇ, ਸਰਕਾਰੀ ਕਾਗਜ਼ ਬਣਾਏ ਜਾਂਦੇ ਨੇ, ਫਿਰ ਫਾਇਦਾ ਦਿੱਤਾ, ਫਿਰ ਇੱਥੇ ਹੀ ਇਹ ਪੱਕੇ ਰਹਿਣ ਲੱਗ ਜਾਂਦੇ ਨੇ ਜੀ।
ਬਿਲਕੁਲ, ਜਦੋਂ ਪੋਲੀਟੀਕਲ ਤੌਰ ਤੇ ਜਿਹੜੇ ਲੋਕ ਹੁੰਦੇ ਆ ਨਾ, ਉਹਨਾਂ ਦਾ ਤਾਂ ਜਿਵੇਂ ਆਂਹਦੇ ਹੁੰਦੇ ਕੋਈ ਧਰਮ ਨਹੀਂ, ਉਹਨਾਂ ਦਾ ਧਰਮ ਤਾਂ ਸਿਰਫ ਰਾਜਨੀਤੀ ਹੁੰਦਾ। ਸੋ ਰਾਜਨੀਤੀ 'ਚ ਜੇ ਉਹਨਾਂ ਨੂੰ ਪ੍ਰਵਾਸੀਆਂ ਦੀਆਂ ਜਿਹੜੀਆਂ ਵੋਟਾਂ ਲੱਗਦਾ ਕਿ ਵੀਹ ਪੰਜਾਹ ਵੋਟਾਂ ਹੋਰ ਪੈ ਜਾਣਗੀਆਂ ਤਾਂ ਮੈਂ ਜਿੱਤ ਸਕਦਾ ਪਿੰਡ ਦੇ ਵਿੱਚੋਂ, ਤਾਂ ਉਹ ਵੋਟਾਂ ਬਣਵਾ ਦਿੰਦੇ ਆ। ਪਰ ਹੁਣ ਜੇ ਪਿੰਡਾਂ 'ਚ ਵਿਰੋਧ ਹੋਣ ਲੱਗ ਗਿਆ ਤਾਂ ਜੇ ਇੱਦਾਂ ਦੀਆਂ ਦਸ ਵੀਹ ਵੋਟਾਂ ਬਣਾਉਣਗੇ ਤਾਂ ਹੋਰ ਦੋ ਚਾਰ ਸੌ ਵੋਟਾਂ ਟੁੱਟ ਵੀ ਸਕਦੀਆਂ। ਫਿਰ ਪੋਲੀਟੀਕਲ ਜਿਹੜੇ ਵਿਅਕਤੀ ਹੈਗੇ, ਆਗੂ ਹੈਗੇ ਆ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਏਗਾ। ਉਹਨਾਂ ਲਈ ਮੁਸ਼ਕਲ ਹੋ ਜਾਏਗੀ ਇਸ ਗੱਲ ਦੀ ਕਿ ਪਿੰਡ ਦੇ ਵਿਰੋਧ 'ਚ ਜਾ ਕੇ ਕਿਸੇ ਦਾ ਪਿੰਡ 'ਚ ਜਿਹੜਾ ਹੈਗਾ ਇੱਦਾਂ ਦਾ ਬਾਹਰਲੇ ਪ੍ਰਵਾਸੀ ਜਿਹੜਾ ਮਜ਼ਦੂਰ ਹੈ ਉਹਦੀ ਵੋਟ ਬਣਾਉਣ ਦਾ ਪੱਕੇ ਤੌਰ 'ਤੇ ਉਸਦਾ ਵਸਿੰਦਾ ਬਣਾਉਣ। ਸਮੱਸਿਆ ਜਿਹੜੀ ਬੁਨਿਆਦੀ ਤੌਰ 'ਤੇ ਜ਼ਮੀਨੀ ਹਕੀਕਤ ਤੋਂ ਸ਼ੁਰੂ ਹੋ ਰਹੀ ਹੈ, ਉਹ ਕਹਿੰਦੇ ਬਾਹਰੋਂ ਆਉਂਦੇ ਆ ਤੇ ਉਹਨਾਂ ਦਾ ਕੋਈ ਪਤਾ ਸਤਾ ਹੁੰਦਾ ਨਹੀਂ ਹੈਗਾ ਤੇ ਗੜਬੜਾਂ ਹੁੰਦੀਆਂ। ਉਸ ਕਰਕੇ ਇਹ ਠੀਕ ਹੈ ਤੁਹਾਡੀ ਗੱਲ ਕਿ ਵੋਟ ਰਾਜਨੀਤੀ ਚੱਲਦੀ ਹੈ ਪੰਜਾਬ 'ਚ, ਸਾਰੇ ਸੂਬਿਆਂ 'ਚ ਚੱਲਦੀ ਹੈ, ਪਰ ਜੇ ਸਥਾਨਕ ਲੋਕ, ਪਿੰਡਾਂ ਵਾਲੇ ਲੋਕ ਵਿਰੋਧ 'ਚ ਆ ਕੇ ਖੜ੍ਹੇ ਹੋ ਗਏ ਤਾਂ ਫਿਰ ਵੀਹ ਪੰਜਾਹ ਵੋਟਾਂ ਲਈ ਮੈਨੂੰ ਨਹੀਂ ਲੱਗਦਾ ਕਿ ਪੋਲੀਟੀਕਲ ਲੋਕ ਵੀ ਇੱਦਾਂ ਦਾ ਕੋਈ ਪ੍ਰੋਬਲਮ ਖੜ੍ਹੀ ਕਰਨਗੇ ਆਪਣੇ ਲਈ। ਮਸਲਾ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਬੁਨਿਆਦੀ ਤੌਰ 'ਤੇ ਪਿੰਡਾਂ ਨਾਲ ਜੁੜਿਆ ਹੋਇਆ ਮਸਲਾ, ਪਿੰਡਾਂ 'ਚ ਇੱਕ ਪਿੰਡ 'ਚ ਨਹੀਂ, ਇੱਕ ਤਰ੍ਹਾਂ ਦਾ ਰੁਝਾਨ ਹੀ ਬਣਦਾ ਜਾ ਰਿਹਾ ਕਿ ਵੀ ਇੱਦਾਂ ਦਾ ਕ੍ਰਾਈਮ ਜੇ ਰੋਕਣਾ ਹੈ। ਇਹ ਵੀ ਕਹਿੰਦੇ ਆ ਕਿ ਪ੍ਰਵਾਸੀਆਂ ਨੂੰ ਕੰਮ ਕਰਨ ਤੋਂ ਮਨਾ ਨਹੀਂ ਕਰ ਰਹੇ, ਉਹ ਕਹਿੰਦੇ ਕੰਮ ਕਰਨ ਆਉਣ, ਮੋਟਰਾਂ 'ਤੇ ਰਹਿਣ, ਪਰ ਨਾ ਉਹ ਜ਼ਮੀਨ ਲੈ ਸਕਦੇ ਆ, ਨਾ ਉਹ ਪਿੰਡ 'ਚ ਵੋਟ ਬਣਾ ਸਕਦੇ ਆ ਤੇ ਨਾ ਹੀ ਘਰ ਖਰੀਦ ਸਕਦੇ ਆ, ਕਿਉਂਕਿ ਜੇ ਪੱਕੇ ਤੌਰ 'ਤੇ ਰਹਿਣਗੇ ਤਾਂ ਸਾਡੀ ਜਿਹੜੀ ਵਸੋਂ ਆ ਉਹ ਡਿਸਟਰਬ ਹੋਏਗੀ, ਉਹਦੇ 'ਚ ਖਲਾਅ ਪੈਦਾ ਹੋਏਗਾ। ਜੀ।
ਜੀ। ਸੋ ਦੂਜੇ ਪਾਸੇ ਗੱਲ ਕਰਾਂਗੇ ਜੀ rahulgandhi ਨੂੰ ਲੈ ਕੇ। rahulgandhi ਪੰਜਾਬ ਦੇ ਦੌਰੇ ਦੇ ਉੱਤੇ ਆਏ ਨੇ ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਸੀ ਤੇ ਚੱਲਦੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਲੋਕਾਂ ਦੇ ਨਾਲ ਮੁਲਾਕਾਤਾਂ ਕਰ ਰਹੇ ਨੇ, ਪਰ ਲਗਾਤਾਰ ਵਿਰੋਧੀ rahulgandhi ਨੂੰ ਘੇਰਦੇ ਹੋਏ ਨਜ਼ਰ ਆ ਰਹੇ ਨੇ।
ਦੇਖੋ, ਪੋਲੀਟੀਕਲ ਤੌਰ 'ਤੇ ਦੇਖਿਆ ਜਾਵੇ ਤਾਂ ਜਦੋਂ ਦਾ ਪੰਜਾਬ 'ਚ ਹੜ੍ਹ ਆਏ, ਇੱਕ ਪਾਸੇ ਲੋਕ ਤਾਂ ਭੁਗਤ ਰਹੇ ਆ, ਪਰੇਸ਼ਾਨ ਆ ਵੱਡੀ ਪੱਧਰ 'ਤੇ, ਘਰ ਤਬਾਹ ਹੋ ਗਏ, ਫਸਲਾਂ ਤਬਾਹ ਹੋ ਗਈਆਂ, ਜਿਨ੍ਹਾਂ ਦੀਆਂ ਫਸਲਾਂ ਨਹੀਂ ਉਹਨਾਂ ਦਾ ਰੋਟੀ ਰੋਜ਼ੀ ਦਾ ਰੁਜ਼ਗਾਰ ਜਾਂਦਾ ਰਿਹਾ, ਬਹੁਤ ਵੱਡੀ ਬਿਪਤਾ ਦਾ ਸਾਹਮਣਾ ਆਪਾਂ ਆਏ ਦਿਨ ਦੇਖਦੇ ਹਾਂ ਹੋ ਰਿਹਾ। ਉਹਦੇ ਚੱਲਦਿਆਂ ਜਿਹੜੀਆਂ ਪੋਲੀਟੀਕਲ ਸਿਸਟਮ ਹੈਗਾ, ਦੇਖੋ ਜਦੋਂ ਆਪਾਂ ਪਹਿਲਾਂ ਮੁੱਖ ਮੰਤਰੀ bhagwantmann ਦਾ ਗੱਲ ਕਰਕੇ ਹਟੇ ਹਾਂ, ਉਹ ਕਹਿੰਦੇ ਕੇਂਦਰ ਨੇ ਸੋਲਾਂ ਸੌ ਕਰੋੜ ਰੁਪਇਆ ਦਿੱਤਾ ਜਦੋਂ ਕਿ ਬਣਦਾ ਜ਼ਿਆਦਾ ਸੀ। ਹੁਣ ਭਾਜਪਾ ਵਾਲੇ ਕਹਿੰਦੇ ਆ ਕਿ ਤੁਸੀਂ ਪਹਿਲਾਂ ਜਿਹੜਾ ਕੇਂਦਰ ਵੱਲੋਂ ਆਫਤ ਜਿਹੜਾ ਫੰਡ ਆਇਆ ਵਾ ਸੀ ਬਾਰਾਂ ਸੌ ਸਾਢੇ ਬਾਰਾਂ ਸੌ ਕਰੋੜ ਰੁਪਇਆ, ਉਹ ਕਿੱਥੇ ਲਾਇਆ, ਉਹਦਾ ਹਿਸਾਬ ਕਿਤਾਬ ਤਾਂ ਦਿਓ।
ਜੀ
ਇੱਦਾਂ ਹੀ ਦੂਜੀਆਂ ਤਰ੍ਹਾਂ ਕੁਝ ਹੋਰ ਹੈ, congress ਹੈ, ਉਹ ਇਹ ਕਹਿ ਰਿਹਾ ਕਿ ਜੇ ਸਮੇਂ ਸਿਰ ਪ੍ਰਬੰਧ ਕੀਤੇ ਹੁੰਦੇ ਤਾਂ ਸ਼ਾਇਦ ਇੱਦਾਂ ਦੀ ਬਿਪਤਾ ਦਾ ਸਾਹਮਣਾ ਨਾ ਕਰਨਾ ਪੈਂਦਾ। ਪਰ ਜਿਹੜਾ ਵੱਡਾ ਸਵਾਲ ਹੈ ਉਹ ਹੈਗਾ ਲੋਕਾਂ ਦੀ ਜੋ ਬਿਪਤਾ ਪਈ ਵੀ ਉਹ ਬਿਪਤਾ 'ਚ ਕਿਵੇਂ ਕੱਢਿਆ ਜਾ ਸਕਦਾ। ਸੋ rahulgandhi ਵਿਰੋਧੀ ਧਿਰ ਦੇ ਆਗੂ ਹੈ ਪਾਰਲੀਮੈਂਟ ਦੇ ਅੰਦਰ, ਜੇ ਉਹ ਪੰਜਾਬ ਦੇ ਦੌਰੇ 'ਤੇ ਆਏ, ਇੱਕ ਗੱਲ ਤਾਂ ਹੈ ਹੀ ਹੈ ਨਾ ਕਿ ਘੱਟੋ ਘੱਟ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਮੁੱਦੇ ਤੇ ਆਵਾਜ਼ ਜ਼ਰੂਰ ਗੂੰਜੇਗੀ। rahulgandhi ਨੇ ਕਹੀ ਵੀ ਇਹ ਗੱਲ ਕਿ ਮੈਂ ਪਾਰਲੀਮੈਂਟ ਤੁਹਾਡਾ ਮੁੱਦਾ ਚੁੱਕਾਂਗਾ। ਹੁਣ ਵਿਰੋਧੀ ਧਿਰਾਂ ਕਹਿ ਰਹੀਆਂ, ਖਾਸ ਤੌਰ ਤੇ ਭਾਜਪਾ ਵਾਲੇ ਵਿਰੋਧ ਕਰ ਰਹੇ ਡਟ ਕੇ ਕਿ rahulgandhi ਕੀ ਲੈ ਕੇ ਆਇਆ, ਕੀ ਐਲਾਨ ਕਰਕੇ ਜਾਏਗਾ। ਹੁਣ ਵਿਰੋਧੀ ਧਿਰ ਦਾ ਆਗੂ ਆ, ਕੀ ਐਲਾਨ ਕਰਕੇ ਜਾਏਗਾ। congress ਤਾਂ ਆਪਣੇ ਤੌਰ ਤੇ ਜਿਹੜੀ ਪੰਜਾਬ ਦੀ congress ਹੈ, ਉਹ ਮੈਂ ਦੇਖ ਰਿਹਾ ਪਿੰਡਾਂ 'ਚ ਉਹ ਵੀ ਫੰਡਸ ਵਗੈਰਾ ਇਕੱਠੇ ਕਰ ਰਹੇ, ਦੂਜੀਆਂ ਧਿਰਾਂ ਵੀ ਕਰ ਰਹੀਆਂ, ਉਹ ਵੀ ਕਰ ਰਹੇ ਆ, ਔਰ ਜਿਹੜੇ ਪੀੜਤ ਲੋਕ ਉਹਨਾਂ ਦੀ ਮਦਦ ਵੀ ਕਰ ਰਹੇ ਆ। ਪਰ ਇਹ ਜ਼ਰੂਰ ਹੈ ਕਿ rahulgandhi ਨੇ ਜ਼ਮੀਨੀ ਹਕੀਕਤ ਜਾਣਨ ਲਈ ਗੁਰਦਾਸਪੁਰ ਦੀ ਗੱਲ ਕਰ ਲਈਏ, ਚਾਹੇ ਅੰਮ੍ਰਿਤਸਰ ਜ਼ਿਲ੍ਹਿਆਂ ਦੀ ਗੱਲ ਕਰ ਲਈਏ, ਉਹਨਾਂ ਦੇ ਕਈ ਪਿੰਡਾਂ 'ਚ, ਉਹਨਾਂ ਪਿੰਡਾਂ 'ਚ ਗਏ ਆ ਜਿਹੜੇ ਰਾਵੀ ਦੇ ਬਿਲਕੁਲ ਨਾਲ ਲੱਗਦੇ ਆ, ਜਿਹੜੇ ਉੱਥੇ ਖੜ੍ਹੇ ਹੋਣਾ ਵੀ ਮੁਸ਼ਕਿਲ ਹੈ, ਇੱਦਾਂ ਦੀ ਉੱਥੇ ਬਦਬੂ ਆ ਰਹੀ ਹੈ, ਫਸਲਾਂ ਸੜ ਚੁੱਕੀਆਂ। ਇੱਦਾਂ ਲੱਗਦਾ ਦੇਖੋ ਗੰਨੇ ਦੇ ਖੇਤ ਜਿਹੜੇ ਵੱਡੇ ਵੱਡੇ ਲੰਬੇ ਲੰਬੇ ਖੇਤ, ਜਿਹਨਾਂ 'ਚ ਜੇ ਆਪਾਂ ਕਹੀਏ ਜੇ ਹਾਥੀ ਵੀ ਚਲੇ ਜਾਵੇ ਤਾਂ ਉਹ ਵੀ ਨਾ ਕਈ ਵਾਰੀ ਨਜ਼ਰ ਆਵੇ, ਇੰਨੇ ਲੰਬੇ ਗੰਨੇ ਦੇ ਖੇਤ ਹੋ ਜਾਂਦੇ, ਚਲੇ ਜਾਂਦੇ ਤੇ ਸੁੱਕੇ ਪਏ ਆ, ਬੁਰੇ ਹਾਲ, ਬੌਂਕੇ ਦਿਹਾੜੇ ਜਿਹੜੇ ਹੈਗੇ, ਫਸਲਾਂ ਬਰਬਾਦ, ਘਾਟ ਹੈਗੇ। ਅੱਜ ਮੈਂ ਦੇਖ ਰਿਹਾ ਸੀਗਾ ਇੱਦਾਂ ਦੀਆਂ ਰਿਪੋਰਟਾਂ ਵੀ ਹੈ ਕਿ ਕਈਆਂ ਦੇ ਜਿਹੜੇ ਟਰੈਕਟਰ ਹੈਗਾ ਰਾਵੀ ਦੇ ਨਾਲਲੇ ਜਿਹੜੇ ਨੇੜਲੇ ਪਿੰਡ ਹੈ, ਤੀਹ ਤੀਹ ਚਾਲੀ ਚਾਲੀ ਫੁੱਟ ਡੂੰਘੇ ਪਾਣੀ ਡੁੱਬੇ ਪਏ ਹੁਣ ਕੱਢੇ ਜਾ ਰਹੇ ਆ।
ਜੀ।
ਜਾਣੀ ਉਹਨਾਂ ਦੇ ਮਸ਼ੀਨੀ ਲਿਆ ਕੇ ਹੋਰ ਇੱਦਾਂ ਦਾ ਸਿਸਟਮ ਕਰ ਰਿਹਾ, ਜਿਹੜਾ ਟਰੈਕਟਰ ਤੀਹ ਚਾਲੀ ਫੁੱਟ ਹੇਠਾਂ ਪਾਣੀ ਡੁੱਬਿਆ ਰਿਹਾ, ਫਸਲਾਂ ਨਹੀਂ ਬਚੀਆਂ ਤੇ ਟਰੈਕਟਰ ਕਿੱਥੋਂ ਬਚਣਗੇ। ਇਹੋ ਜਿਹਾ ਮੰਦਭਾਗਾ, ਇਹੋ ਜਿਹੇ ਮੰਦਭਾਗੇ ਹਾਲਾਤ ਚੋਂ ਪੰਜਾਬ ਨਿਕਲ ਰਿਹਾ। ਸੋ rahulgandhi ਆ ਰਿਹਾ, ਉਮੀਦ ਕਰਦੇ ਹਾਂ ਕਿ ਪੰਜਾਬ ਦੇ ਮੁੱਦੇ ਦੀ ਗੱਲ ਕਰੇਗਾ ਕੇਂਦਰ 'ਚ ਜਾ ਕੇ ਵੀ, ਪਾਰਲੀਮੈਂਟ ਜਾ ਕੇ ਵੀ। ਪੰਜਾਬ ਨੂੰ ਇਸ ਵੇਲੇ ਰਾਜਨੀਤੀ ਤੋਂ ਉੱਪਰ ਉੱਠ ਕੇ ਵੱਡੇ ਪੱਧਰ ਤੇ ਮਦਦ ਦੀ ਲੋੜ ਆ। ਆਪਾਂ ਫੇਰ ਇਹ ਗੱਲ ਕਵਾਂਗੇ, ਕੇਂਦਰ ਤੇ ਪੰਜਾਬ ਦੇ ਆਪਸ ਵਿੱਚ ਮਤਭੇਦ ਹੋ ਸਕਦੇ ਆ ਪੋਲੀਟੀਕਲ ਤੌਰ ਤੇ, ਰਾਜਸੀ ਤੌਰ ਤੇ ਸੁਭਾਵਿਕ ਹੈ, ਪਰ ਜਿੱਥੋਂ ਤੱਕ ਪੰਜਾਬ ਦਾ ਸਵਾਲ ਹੈ, ਸਾਰੇ ਪੰਜਾਬੀ ਇਹ ਕਹਿ ਰਹੇ ਹੈ, ਮੀਡੀਆ ਵੀ ਇਹ ਗੱਲ ਕਰਦਾ ਹੈ ਕਿ ਰਾਜਸੀ ਮਤਭੇਦ ਤੋਂ ਉੱਪਰ ਉੱਠ ਕੇ ਪੰਜਾਬ ਚੋਂ ਮਦਦ ਕਰਨ ਦੀ ਲੋੜ ਆ, ਪੰਜਾਬ ਨੂੰ ਸੰਕਟ ਤੋਂ ਕੱਢਣ ਦੀ ਲੋੜ ਆ।
ਜੀ
ਪੰਜਾਬ ਪੂਰੇ ਦੇਸ਼ ਦਾ ਅਨਾਜ ਨਾਲ ਪੇਟ ਭਰਦਾ ਰਿਹਾ ਤੇ ਹੁਣ ਜੇ ਪੰਜਾਬ ਅੱਜ ਵੱਡੀ ਪੱਧਰ ਤੇ ਪਰੇਸ਼ਾਨੀ, ਗੱਲ ਕਹਿ ਕੇ ਮੈਂ ਤੁਹਾਡੇ ਕੋਲੇ ਆਵਾਂਗਾ ਵਾਪਸ। ਮੈਂ ਦੇਖ ਰਿਹਾ ਸੀਗਾ ਕਿ ਮਾਝੇ 'ਚ ਇੱਕ ਕਮੈਂਟਸ ਕੋਈ ਕਰ ਰਹੇ ਸੀ, ਕਹਿੰਦੇ ਦੇਖੋ ਜੀ ਮਾਝੇ ਵਾਲਿਆਂ ਨੂੰ ਆਦਤ ਨਹੀਂ ਲਾਈਨਾਂ 'ਚ ਲਾ ਕੇ ਕੁਝ ਲੈਣ ਦੀ, ਕਿ ਲਾਈਨਾਂ 'ਚ ਲਾ ਕੇ ਕਹੋ ਜੀ ਸਾਨੂੰ ਕੰਬਲ ਦੇ ਦਿਓ ਜਾਂ ਸਾਨੂੰ ਅਨਾਜ ਦੇ ਦਿਓ ਜਾਂ ਡੰਗਰਾਂ ਲਈ ਚਾਰਾ ਦੇ ਦਿਓ। ਕਹਿੰਦੇ ਹੁਣ ਘਰਾਂ 'ਚ ਬੈਠਿਆਂ 'ਚ ਕੌਣ ਲੋਕ ਲੈ ਕੇ ਆਉਣਗੇ ਉਹਨਾਂ ਲਈ? ਯਾਨੀ ਜਿਹੜੇ ਲੋਕ ਇੰਨੇ ਅਣਖੀਲੇ ਆ, ਲਾਈਨ 'ਚ ਲੈ ਕੇ ਲੈਣਾ ਜਾਂ ਮੰਗਣਾ ਨਹੀਂ ਜਾਣਦੇ, ਉਹ ਅੱਜ ਵੱਡੀ ਪੱਧਰ 'ਤੇ ਸੰਕਟ ਦਾ ਸ਼ਿਕਾਰ ਹੈ। ਸੋ ਜ਼ਿੰਮੇਵਾਰੀ ਬਣਦੀ ਹੈ ਸਰਕਾਰਾਂ ਦੀ, ਪੰਜਾਬ ਸਰਕਾਰ ਹੈ ਜਾਂ ਕੇਂਦਰ ਸਰਕਾਰ ਹੈ, ਉਹਨਾਂ ਦੀ ਬਾਂਹ ਫੜੇ ਤੇ ਉਹਨਾਂ ਸੰਕਟ 'ਚੋਂ ਬਾਹਰ ਕੱਢੇ। ਜੀ
ਜੀ ਸੋ rahulgandhi ਪਹਿਲੀ ਵਾਰ ਨਹੀਂ, ਇਹ ਅਕਸਰ ਹੀ ਆਪਾਂ ਦੇਖੇ rahulgandhi ਨੂੰ ਕਦੇ ਉਹ ਢਾਬੇ ਤੇ ਜਾ ਕੇ ਰੋਟੀ ਖਾਂਦੇ ਨੇ ਤੇ ਕਦੇ ਟਰੱਕ ਚਲਾਉਂਦੇ ਹੋਏ ਵੀ ਨਜ਼ਰ ਆਉਂਦੇ ਨੇ, ਕਿਉਂਕਿ ਆਮ ਲੋਕਾਂ ਨਾਲ ਵਿਚਰਦੇ ਰਹਿੰਦੇ ਸੀ। ਹਾਲਾਂਕਿ ਮੱਲਿਕਾਰਜੁਨ ਖੜਗੇ ਜੋ ਕਿ congress ਦੇ ਨੈਸ਼ਨਲ ਪ੍ਰਧਾਨ, ਉਹਨਾਂ ਨੂੰ ਚਿੱਠੀ ਵੀ ਲਿਖੀ ਗਈ ਸੀ ਵੀ ਰਾਹੁਲ ਕਿਤੇ ਵੀ ਚਲੇ ਜਾਂਦੇ ਨੇ ਬਿਨਾਂ ਦੱਸੇ। ਜੀ
ਬਿਲਕੁਲ ਸਹੀ ਹੈ। ਅੱਜ ਵੀ ਜਦੋਂ ਆਪਾਂ ਗੱਲ ਕਰਦੇ ਹਾਂ, ਦੇਖੋ ਪਹਿਲਾਂ ਟਰੈਕਟਰ ਤੇ ਬੈਠ ਕੇ ਉਹ ਜਿਹੇ ਇਲਾਕੇ 'ਚ, ਉਹ ਜਿਹੇ ਖੇਤਰ 'ਚ ਗਏ ਜਿੱਥੇ ਜਾਣਾ ਮੁਸ਼ਕਲ ਸੀ, ਪੈਦਲ ਟਰੈਕਟਰ ਤੇ ਗਏ। ਫਿਰ ਉਹਨੂੰ ਲੱਗਿਆ ਵੀ ਜਿੱਥੇ ਪੈਦਲ ਜਾਇਆ ਜਾ ਸਕਦਾ ਤਾਂ ਟਰੈਕਟਰ ਤੋਂ ਉਤਰ ਗਏ, ਫਿਰ ਪੈਦਲ ਗਏ। ਉਹਨਾਂ ਪਿੰਡਾਂ 'ਚ ਜਾ ਕੇ ਉਹਨਾਂ ਨੇ ਮਜ਼ਦੂਰਾਂ ਨਾਲ ਗੱਲ ਕੀਤੀ, ਔਰਤਾਂ ਨਾਲ ਗੱਲ ਕੀਤੀ, ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਦਾ ਸੰਕਟ ਜਾਣਿਆ। ਬਾਅਦ 'ਚ ਕਿਸਾਨ ਜਿਹੜੇ ਕਈ ਉਹਨਾਂ ਚੋਂ ਕੋਈ ਮੀਡੀਆ ਨੂੰ ਵੀ ਮਿਲੇ, ਮੀਡੀਆ ਨਾਲ ਗੱਲਬਾਤ ਵੀ ਕੀਤੀ, ਤਾਂ ਉਹਨਾਂ ਨੇ ਕਿਹਾ ਕਿ rahulgandhi ਕਹਿ ਕੇ ਗਿਆ ਕਿ ਮੈਂ ਤੁਹਾਡੇ ਮੁੱਦੇ ਤੇ ਤੁਹਾਡੇ ਨਾਲ ਖੜ੍ਹਾ ਡਟ ਕੇ, ਔਰ ਸੰਕਟ ਦੀ ਘੜੀ ਦੇ ਵਿੱਚ ਅਸੀਂ ਡਟ ਕੇ ਤੁਹਾਡੇ ਨਾਲ ਹਾਂ ਤੇ ਮੈਂ ਤੁਹਾਡਾ ਮਾਮਲਾ ਪਾਰਲੀਮੈਂਟ 'ਚ ਵੀ ਚੁੱਕਾਂਗਾ ਔਰ ਕੇਂਦਰ ਤੇ ਇਸ ਗੱਲ ਲਈ ਅਸੀਂ ਦਬਾਅ ਬਣਾਵਾਂਗੇ ਕਿ ਵਧੇਰੇ ਰਾਹਤ ਮਿਲਣੀ ਚਾਹੀਦੀ ਹੈ। ਸੋਲਾਂ ਸੌ ਕਰੋੜ ਰੁਪਇਆ ਨਾ ਕਾਫੀ ਹੈ। ਰਾਜਨੀਤੀ ਆਪਣੇ ਤੌਰ ਤੇ ਚੱਲਦੀ ਰਹਿੰਦੀ ਹੈ ਔਰ rahulgandhi ਨੇ ਜਿੱਦਾਂ ਆਪਾਂ ਅਕਸਰ ਕਹਿੰਦੇ ਕਿ ਪੰਜਾਬੀ ਜੋ ਉਹਨਾਂ ਦੇ ਸੰਕਟ ਦੇ ਵੇਲੇ ਕੋਈ ਹਾਅ ਦਾ ਨਾਅਰਾ ਆ ਕੇ ਮਾਰਦਾ ਹੈ ਤਾਂ ਪੰਜਾਬੀ ਭੁੱਲਦੇ ਵੀ ਨਹੀਂ। ਪੰਜਾਬੀ ਇੰਨੇ ਦਰਿਆਦਿਲ ਹੈਗੇ ਹੈ, ਜੇ ਸੰਕਟ ਦੇ ਵੇਲੇ ਕੋਈ ਪੰਜਾਬ ਨੂੰ ਗਲ ਲਾਏਗਾ ਤਾਂ ਪੰਜਾਬੀ ਵੀ ਉਸ ਨੂੰ ਚੇਤੇ ਰੱਖਣਗੇ। ਦੇਖਿਆ ਜਾਏਗਾ ਦੌਰੇ ਦਾ ਹੁਣ ਪਤਾ ਕੀ ਹੈ, ਹੋਰ ਬਹੁਤ ਸਾਰੇ ਆਗੂ ਵੀ ਕਰਕੇ ਗਏ ਹੈ, ਕੇਂਦਰ ਦੇ ਕੈਬਨਿਟ ਮੰਤਰੀ, ਖੇਤੀਬਾੜੀ ਮੰਤਰੀ ਹੈ, ਪ੍ਰਧਾਨ ਮੰਤਰੀ ਹਵਾਈ ਦੌਰਾ ਕਰਕੇ ਗਏ ਹੈ, ਹੋਰ ਕਿੰਨੇ ਹੀ ਕੈਬਨਿਟ ਮੰਤਰੀ ਕੇਂਦਰ ਦੇ ਜਿਹੜੇ ਆਏ ਆ ਦੌਰਾ ਕਰਕੇ ਗਏ ਆ। ਸਵਾਲ ਇਹ ਹੈ ਕਿ ਉਹਨਾਂ ਦੌਰਿਆਂ ਚੋਂ ਠੋਸ ਤੌਰ ਤੇ ਪੰਜਾਬ ਦੀ ਮਦਦ ਕਿਵੇਂ ਹੋਏਗੀ, ਵੱਡਾ ਸਵਾਲ ਹੈ। ਪੰਜਾਬੀ ਮਦਦ ਚਾਹੁੰਦੇ ਆ, ਪੰਜਾਬੀਆਂ ਨੂੰ ਜਿੱਦਾਂ ਆਪਾਂ ਅਕਸਰ ਕਹਿੰਦੇ ਹਾਂ ਨਾ ਬਹੁਤੇ ਪੰਜਾਬੀਆਂ ਨੂੰ, ਪਿੰਡਾਂ ਵਾਲਿਆਂ ਨੂੰ ਇਹ ਪਤਾ ਹੈ ਕਿ ਆਫਤ ਫੰਡ ਕੀ ਹੁੰਦਾ ਹੈ, ਬਾਰਾਂ ਸੌ ਸਾਢੇ ਬਾਰਾਂ ਸੌ ਕਰੋੜ ਰੁਪਇਆ ਕਿਹਨੇ ਦਿੱਤਾ, ਕਿਹਨੇ ਨਹੀਂ ਦਿੱਤਾ। ਇਹ ਟੀ ਵੀ ਚੈਨਲਾਂ 'ਤੇ ਬੈਠ ਕੇ ਜਿਹੜੇ ਸਪੋਕਸ ਪਰਸਨ ਆ ਉਹ ਲੜਾਈਆਂ ਲੜਦੇ ਰਹਿੰਦੇ ਆ, ਇੱਕ ਦੂਜੇ ਦੇ ਖਿਲਾਫ ਬੋਲਦੇ ਰਹਿੰਦੇ ਆ। ਪਰ ਜਿਹੜਾ ਪੰਜਾਬੀ ਸੱਪਾਂ ਨਾਲ ਲੜ ਰਿਹਾ ਇਸ ਵੇਲੇ, ਭੁੱਖ ਨਾਲ ਲੜ ਰਿਹਾ ਇਸ ਵੇਲੇ, ਭੁੱਖਮਰੀ ਨਾਲ ਲੜ ਰਿਹਾ, ਜਿਹਦੀ ਸਾਉਣੀ ਦੀ ਫਸਲ ਤਾਂ ਮਾਰੀ ਗਈ, ਹਾੜੀ ਦੀ ਫਸਲ ਹੋਏਗੀ ਕਿ ਨਹੀਂ ਹੋਏਗੀ, ਜਿਹਦੇ ਪੰਜ ਸੱਤ ਫੁੱਟ ਰੇਤਾ ਹੀ ਖੇਤ 'ਚ ਪਿਆ। ਤੇ ਕਿਸਾਨ ਮੈਂ ਸੁਣ ਰਿਹਾ ਸੀ ਕਹਿ ਰਿਹਾ ਸੀ, ਕਹਿੰਦੇ ਮੁੱਖ ਮੰਤਰੀ bhagwantmann ਨੇ ਇਹ ਗੱਲ ਤਾਂ ਕਹਿ ਤੀ ਕਿ ਕਿਸਾਨ ਦੀ ਖੇਤ 'ਚ ਰੇਤ ਉਹਦੀ ਹੈ, ਖੇਤ 'ਚੋਂ ਰੇਤ ਚੁੱਕ ਕੇ ਉਹਨੂੰ ਇਸਤੇਮਾਲ ਕਰ ਸਕਦਾ। ਕਹਿੰਦੇ ਲੱਗਦਾ ਕਿ ਪੰਦਰਾਂ ਨਵੰਬਰ ਦਾ ਜਿਹੜਾ ਸਮਾਂ ਦਿੱਤਾ ਉਦੋਂ ਤੱਕ ਤਾਂ ਅਸੀਂ ਖੇਤ 'ਚ ਵੜ ਨਹੀਂ ਸਕਦੇ, ਅਜੇ ਵੀ ਖੇਤਾਂ 'ਚ ਇੰਨੀ ਗਾਰ ਤੇ ਇੰਨਾ ਗਾਰਾ ਤੇ ਇੰਨੇ ਪਾਣੀ ਖੜ੍ਹਾ ਹੈ। ਔਰ ਫਿਰ ਉਹ ਰਲਗੱਡ ਜਿਹਾ ਹੋਇਆ ਵਾ, ਉੱਥੇ ਕੋਈ ਗਾਰ ਹੈ, ਕੋਈ ਬਜਰੀ ਹੈ, ਕੋਈ ਰੇਤਾ ਹੈ, ਕਿਤੇ ਕੁਝ ਪਿਆ, ਕਿਤੇ ਕੁਝ ਪਿਆ।
ਜੀ
ਇਹੋ ਜਿਹੀ ਸਥਿਤੀ ਦਾ ਸਾਹਮਣਾ ਕਰ ਰਹੇ ਪੰਜਾਬੀ ਜਿਹੜੇ ਹੈਗੇ ਆ, ਜਿਨ੍ਹਾਂ ਦੇ ਘਾਟ ਹੈਗੇ ਉਹ ਤਾਂ ਪਰੇਸ਼ਾਨ ਹੈ ਹੀ ਹੈ, ਪਰ ਜਿੱਦਾਂ ਦੀ ਸਥਿਤੀ ਬਣੀ ਹੈ ਇਹ ਨਹੀਂ ਪਤਾ ਕਿ ਆਉਣ ਵਾਲੇ ਦਿਨਾਂ 'ਚ ਜਿਨ੍ਹਾਂ ਘਰਾਂ 'ਚ ਪਾਣੀ ਖੜ੍ਹਾ ਰਿਹਾ ਉਹਨਾਂ ਦੇ ਸਿਰਾਂ 'ਤੇ ਛੱਤਾਂ ਰਹਿ ਸਕਣਗੀਆਂ ਕਿ ਨਹੀਂ ਰਹਿ ਸਕਣਗੀਆਂ। ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।